ਕਿਹਾ ਜਾਂਦਾ ਦਾਤੀ ਦੇ ਇੱਕ ਪਾਸੇ ਦੰਦੇ ਤੇ ਲੋਕਾਂ ਦੇ ਦੋਵੇਂ ਪਾਸੇ ਦੰਦੇ। ਜਲੰਧਰ ਸੈਂਟਰ ਤੋਂ ਵਿਧਾਇਕ ਰਮਨ ਅਰੋੜਾ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਵੱਡੇ ਪੱਧਰ ਦੇ ਉੱਤੇ ਸੋਨਾ ਤੇ ਪੈਸਾ ਬਰਾਮਦ ਹੋਇਆ ਦੱਸਿਆ ਜਾ ਰਿਹਾ ਉਹਨਾਂ ਦੇ ਘਰ ਦੇ ਵਿੱਚੋਂ। ਕਾਰਪੋਰੇਸ਼ਨ ਦੇ ਵਿੱਚ ਵੱਡੀ ਸੈਟਿੰਗ ਦੱਸੀ ਜਾ ਰਹੀ ਹੈ ਵਿਧਾਇਕ ਸਾਹਿਬ ਦੀ, ਤੇ ਨੋਟਿਸ ਉੱਥੋਂ ਲੋਕਾਂ ਨੂੰ ਕਢਵਾਏ ਜਾਂਦੇ ਸੀ, ਉਹਨਾਂ ਦੀ ਸੈਟਲਮੈਂਟ ਕਰਵਾਉਣ ਦੇ ਬਦਲੇ ਮੋਟੀਆਂ ਰਕਮਾਂ ਲੈਣ ਦੀ ਜਿਹੜੀ ਆ ਗੱਲ ਸਾਹਮਣੇ ਆ ਰਹੀ ਹੈ। ਸੋ ਇਸ ਗ੍ਰਿਫਤਾਰੀ ਤੋਂ ਬਾਅਦ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਆਪਣੇ ਵਿਧਾਇਕ ਨੂੰ ਫੜਨਾ ਅ, ਸਰਕਾਰ ਦੇ ਲਈ ਬੜੀ ਵੱਡੀ ਚੁਣੌਤੀ ਹੁੰਦੀ ਹੈ। ਆਮ ਆਦਮੀ ਪਾਰਟੀ ਨੇ ਇਹ ਵੱਡਾ ਮਾਰਕਾ ਮਾਰਿਆ, ਪਰ ਦੂਜੇ ਪਾਸੇ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਜਲੰਧਰ ਜਿਮਨੀ ਚੋਣ, ਸੌਰੀ, ਲੁਧਿਆਣਾ ਦੀ ਜਿਹੜੀ ਜਿਮਨੀ ਚੋਣ ਆ ਰਹੀ ਹੈ, ਉਸ ਨੂੰ ਦੇਖਦੇ ਹੋਏ ਇਹ ਜਿਹੜੀ ਆ ਕਾਰਵਾਈ ਕੀਤੀ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਅ, ਜਿਹੜੇ ਆ ਮੰਤਰੀ ਸਿੰਗਲਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਟਾਈਮ ਵੀ ਚਰਚਾ ਇਹ ਚੱਲੀ ਸੀ ਕਿ ਇਹ ਸੰਗਰੂਰ ਦੀ ਜਿਮਨੀ ਚੋਣ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ। ਸੋ ਹੁਣ ਦੇਖਦੇ ਹਾਂ ਜੀ, ਸਰਕਾਰ ਦੇ ਮੂਹਰੇ ਇਹ ਜਿਹੜੀ ਵੱਡੀ ਚੁਣੌਤੀ ਹੈ ਵਿਜੀਲੈਂਸ ਦੇ ਮੂਹਰੇ, ਇਸ ਮਾਮਲੇ ਦਾ ਚਲਾਨ ਜਿਹੜਾ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਵਿਧਾਇਕ ਦੀਆਂ ਕਿੰਨੀਆਂ ਕੁ ਮੁਸ਼ਕਲਾਂ ਵੱਧਦੀਆਂ ਨੇ।